ਸੀਗਾ ਤੇ ਇਸ ਕਰਕੇ ਪਾਰਟੀ ਨੇ ਹਲਕਾ ਇੰਚਾਰਜ ਲਗਾਏ। ਹਲਕਾ ਇੰਚਾਰਜ ਨੂੰ ਵੀ ਕੰਮ ਜ਼ਿਆਦਾ ਹੋ ਗਏ, ਉਹਦੇ ਨਾਲ ਸਾਰੇ ਐਮਸੀ ਸਾਹਿਬਾਨ ਲਵੋਂ ਨੇੜੋਂ ਚੱਲ ਕੇ ਆਏ, ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਮੈਂਬਰ ਸਾਹਿਬਾਨ ਔਰ ਸਾਰੇ ਆਫੀਸਰ ਸਾਹਿਬਾਨ, ਸਾਰੇ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਮੁਬਾਰਕ ਮੌਕਾ ਹੈ, ਬੜਾ ਹੀ ਮੁਬਾਰਕ ਮੌਕਾ ਹੈ। ਬਹੁਤ ਵਾਰੀ ਪਾਣੀ ਨੂੰ ਲੈ ਕੇ ਮੰਗ ਹੋਈ, ਬੜਾ ਔਖਾ ਸਮਾਂ ਕੱਟਿਆ। ਬੜੇ ਲੋਕ ਆਂਦੇ ਸੀਗੇ ਸਾਡੇ ਲਵੇ ਵੀ ਪਾਣੀ ਪੀਣ ਨੂੰ ਨਹੀਂ ਹੈਗਾ। ਤਾਂ ਪਹਿਲਾਂ ਅਸੀਂ ਮੰਤਰੀ ਜੀ ਨੂੰ ਕਿਹਾ, ਜਦੋਂ ਐਮਐਲਏ ਸੀਗੇ ਸਾਨੇ ਉਦੋਂ ਕਿਹਾ, ਉਦੋਂ ਇਹਨਾਂ ਨੇ ਅਥਕ ਕੋਸ਼ਿਸ਼ ਕਰਕੇ ਵਾਟਰ ਵਰਕਸ ਬਣਾਇਆ। ਉਸ ਤੋਂ ਬਾਅਦ ਮੰਤਰੀ ਬਣੇ। ਅੱਜ ਇਹ ਪਾਈਪਲਾਈਨ ਦਾ ਜਿਹੜਾ ਕੰਮ ਹੈ 2 ਕਰੋੜ ਰੁਪਏ ਦਾ, ਤਾਂ ਉਹਦੀ ਸ਼ੁਰੂਆਤ ਕਰਨ ਜਾ ਰਹੇ ਨੇ। ਤਾਂ ਮੈਂ ਬਹੁਤ ਬਹੁਤ ਵਧਾਈ ਦਿੰਦਾ ਮੂਣਕ ਵਾਸੀਆਂ ਨੂੰ ਵੀ ਅੱਜ ਮੂਣਕ ਦੇ ਵਿੱਚ ਇਹੋ ਜਿਹਾ ਕੋਈ ਘਰ ਨਹੀਂ ਹੋਊਗਾ ਜਿੱਥੇ ਸਾਫ਼ ਪਾਣੀ ਪੀਣ ਨੂੰ ਨਹੀਂ ਮਿਲੂਗਾ। ਇੱਕ ਵਾਰ ਜ਼ੋਰਦਾਰ ਤਾੜੀਆਂ ਜੀ। 2 ਦਾ ਜਿਹੜਾ ਇਹਨਾਂ ਨੇ ਲੋਕਾਂ ਨੂੰ ਪੀਣ ਨੂੰ ਪਾਣੀ, ਬਹੁਤ ਔਖਾ ਜੀਵਨ ਬਤੀਤ ਕੀਤਾ ਹੈ ਮੰਤਰੀ ਜੀ ਉਰੇ ਲੋਕਾਂ ਨੇ ਪਾਣੀ ਕੰਨੀਓਂ ਬਹੁਤ ਪਰੇਸ਼ਾਨ ਹੋਏ ਨੇ। ਤੁਹਾਡੇ ਲਵੇ ਵੀ ਬਹੁਤ ਵਾਰੀ ਅਸੀਂ ਧਿਆਨ 'ਚ ਗੱਲ ਲਿਆਈ, ਪਰ ਅੱਜ ਇਸ ਨੂੰ ਬੂਰ ਪਿਆ ਹੈ। ਇਹ ਸਾਰਾ ਮੰਤਰੀ ਜੀ ਦੇ ਸਦਕਾ ਹੈ, ਇਹਨਾਂ ਦੀਆਂ ਕੋਸ਼ਿਸ਼ਾਂ ਸਦਕਾ ਹੈ ਵੀ ਪਹਿਲਾਂ ਵਾਟਰ ਵਰਕਸ ਬਣਾਇਆ ਤੇ ਹੁਣ ਪਾਈਪਲਾਈਨ 2 ਕਰੋੜ ਰੁਪਏ ਦੀ ਲਾਗਤ ਨਾਲ ਮੂਣਕ ਦੇ ਘਰ ਘਰ 'ਚ ਪਾਣੀ ਪਹੁੰਚਾਉਣ ਦਾ ਜਿਹੜਾ ਮੰਤਰੀ ਜੀ ਨੇ ਸੰਕਲਪ ਲਿਆ ਸੀਗਾ, ਉਹ ਅੱਜ ਪੂਰਾ ਹੋਣ ਜਾ ਰਿਹਾ ਹੈ। ਤੇ ਹੁਣ ਮੈਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਬਾਕੀ ਵਿਚਾਰ ਚਰਚਾ ਮੂਣਕ ਦੇ ਕੰਮਾਂ ਬਾਰੇ ਮੈਂ ਬਾਅਦ ਚ ਕਰੂੰਗਾ। ਪਹਿਲਾਂ ਮੈਂ ਮੁਖਤਿਆਰ ਸਿੰਘ ਜੀ।
ਸਾਰੇ ਐਮਸੀ ਸਾਹਿਬਾਨ ਇਸ ਵਾਰਡ ਦੇ ਜਿੱਥੇ ਬੈਠੇ ਆ, ਵਾਰਡ ਦਾ ਐਮਸੀ ਕੌਣ ਆ? ਭੋਲਾ ਜੀ, ਭੋਲਾ ਜੀ। ਮੁਖਤਿਆਰ ਵੀ ਇਸੇ ਦਾ?
ਹਾਂ, ਦੋ ਬੜੀ।
ਐਮਸੀ ਸਾਹਿਬਾਨ ਆਮ ਆਦਮੀ ਪਾਰਟੀ ਦੇ, ਤੇ ਮੈਂ ਦੇਖਾਂ ਦੂਜੀਆਂ ਪਾਰਟੀਆਂ ਦੇ ਬੈਠੇ ਨੇ, ਵੈਸੇ ਤਾਂ ਸਾਰਿਆਂ ਦਾ ਸਾਂਝਾ ਹੀ ਕੰਮ ਹੈ। ਸਾਰੇ ਹੀ ਸਤਿਕਾਰਯੋਗ ਸੱਜਣ, ਸੋ ਸਭ ਤੋਂ ਪਹਿਲਾਂ ਤਾਂ ਮੈਂ ਅੱਜ ਦੇ ਇਸ ਸ਼ੁਭ ਦਿਹਾੜੇ ਦੀ, ਇਹ ਸ਼ੁਭ ਦਿਹਾੜਾ ਮੈਂ ਕਹਿ ਸਕਦਾ ਜੀ। ਕਿਉਂ? ਕਿਉਂਕਿ ਅੱਜ ਜੋ ਸਭ ਤੋਂ ਵੱਡੀ ਦਿੱਕਤ ਆ ਨਾ, ਉਹ ਪੀਣ ਦੇ ਪਾਣੀ ਦੀ ਦਿੱਕਤ ਹੈ। ਜਿੰਨੀਆਂ ਬਿਮਾਰੀਆਂ ਨੇ, ਉਹ ਸਾਰੀਆਂ ਪੀਣ ਦੇ ਪਾਣੀ ਤੇ ਲੱਗਦੀਆਂ। ਪੀਣ ਦਾ ਪਾਣੀ ਸ਼ੁੱਧ ਨਹੀਂ ਰਿਹਾ। ਈਵਨ ਆ ਜਿਹੜਾ ਬੋਤਲਾਂ ਦਾ ਪਾਣੀ ਆਪਾਂ ਪੀਂਦੇ ਆ, ਇਹਦੇ ਬਾਰੇ ਵੀ ਕਿਹਾ ਹੈ ਕਿ ਪਲਾਸਟਿਕ ਜਾਂਦਾ ਅੰਦਰ। ਸੋ ਕਿਸੇ ਵੀ ਤਰ੍ਹਾਂ ਤੇ ਯਕੀਨ ਨਹੀਂ ਕੀਤਾ ਜਾ ਸਕਦਾ ਕਿ ਕਿਹੜਾ ਪਾਣੀ ਸਹੀ ਹੈ ਤੇ ਕਿਹੜਾ ਪਾਣੀ ਗਲਤ ਹੈ। ਹੁਣ ਬੋਤਲਾਂ ਦੇ ਵਿੱਚ ਕਈ ਵਾਰੀ ਉਹੀ ਭਰਿਆ ਹੁੰਦਾ, ਕਿਹੜਾ ਕਿਸੇ ਦੇਖਿਆ। ਸੋ ਜੇ ਸਭ ਤੋਂ ਸ਼ੁੱਧ ਪਾਣੀ ਹੈ ਤਾਂ ਨਹਿਰੀ ਪਾਣੀ ਨੂੰ ਟਰੀਟ ਕਰਕੇ ਜੇ ਦਿੱਤਾ ਜਾਵੇ, ਇਸ ਤੋਂ ਸ਼ੁੱਧ ਪਾਣੀ ਕੋਈ ਨਹੀਂ। ਆ ਜਿਹੜੇ ਅਲਕਲਾਈਨ ਵਾਟਰ ਕਹਿੰਦੇ ਨੇ ਜੀ 100-100 ਰੁਪਏ ਦੀ ਬੋਤਲ ਆਉਂਦੀ, ਉਹ ਵੀ ਇਹ ਤੋਂ ਨੀਚੇ ਨੇ। ਸੋ ਮੂਣਕ ਸ਼ਹਿਰ ਦੇ ਲਈ 13 ਕਰੋੜ ਰੁਪਏ ਦੀ ਲਾਗਤ ਦੇ ਨਾਲ 13 ਕਰੋੜ ਰੁਪਏ ਲੱਗਣਾ ਇਸ ਤੇ। ਇੱਕ ਮੂਣਕ ਦੇ ਵਿੱਚ ਕੀਤਾ ਤੇ ਇੱਕ ਖਨੌਰੀ ਦੇ ਵਿੱਚ ਕੀਤਾ। ਖਨੌਰੀ 11 ਕਰੋੜ ਰੁਪਇਆ ਲੱਗਣਾ, ਇੱਥੇ 13 ਕਰੋੜ ਰੁਪਇਆ ਲੱਗਣਾ। ਜਿਵੇਂ ਅਰਨ ਨੇ ਦੱਸਿਆ ਪਹਿਲਾਂ ਕਿ ਹਰ ਘਰ ਨੂੰ ਪਾਣੀ ਦੇਣਾ ਹੈ। ਇਸ ਸੰਬੰਧ ਦੇ ਵਿੱਚ ਵਾਟਰ ਟਰੀਟਮੈਂਟ ਪਲਾਂਟ ਲੱਗਣਾ, ਜਿੱਥੇ ਪਾਣੀ ਟਰੀਟ ਹੋਊਗਾ, ਤੇ ਦੂਜਾ ਪਾਈਪ ਪੈਣੇ ਨੇ। ਅੱਜ ਆਪਾਂ ਪਾਈਪਾਂ ਦੇ ਜਿਹੜੇ ਕੰਮ ਦੀ ਸ਼ੁਰੂਆਤ ਕਰ ਰਹੇ ਹਾਂ। ਇੱਥੇ ਦੇਗੀ ਪਾਈਪ ਪੈਣੇ ਨੇ ਔਰ ਜਿਹਦੀ ਲਾਈਫ 50 ਸਾਲ ਹੈ, ਕੁਝ ਨਹੀਂ ਹੈ। ਤੇ ਇਹ 3.5 ਕਿਲੋਮੀਟਰ, 3.5 ਕਿਲੋਮੀਟਰ ਇਹ ਜਿਹੜੀ ਹੈ ਪਾਈਪਲਾਈਨ ਪੈਣੀ ਹੈ, ਜਿਹਦੇ ਵਿੱਚ 4 ਇੰਚੀ ਪਾਈਪ ਵੀ ਪੈਣਾ ਹੈ, 6 ਇੰਚੀ ਪਾਈਪ ਵੀ ਪੈਣਾ ਹੈ, 8 ਇੰਚੀ ਪਾਈਪ ਵੀ ਪੈਣਾ, ਤੇ 2 ਕਰੋੜ 3 ਲੱਖ ਰੁਪਈਆ ਦਾ ਜਿਹੜਾ ਇਹ ਇਕੱਲੇ ਪਾਈਪ ਪੈਣ ਤੇ ਲੱਗਣਾ, ਜਿਹਦੀ ਸ਼ੁਰੂਆਤ ਅੱਜ ਇੱਥੇ ਹੋਈ ਹੈ। ਤੇ ਠੇਕੇਦਾਰ ਵੀ ਇੱਥੇ ਹਾਜ਼ਰ ਹੈ। ਕਿੱਥੇ ਹੈ ਜੀ ਆਪਣੇ ਐਸਡੀਓ ਸਾਹਿਬ, ਕਿੱਥੇ ਆ? ਅੱਛਾ, ਪਾਈਪਾਂ ਆ ਗਈਆਂ। ਕਿੰਨੇ ਦਿਨਾਂ 'ਚ ਕਰਨਗੇ? ਲਾਓ ਨਾ। ਨਹੀਂ, ਕਿੰਨੇ ਦਿਨਾਂ 'ਚ ਕੰਪਲੀਟ, ਕਿੰਨੇ ਦਿਨਾਂ 'ਚ ਕਰਨਾ?
ਟੋਟਲ 6 ਮਹੀਨੇ ਦਾ ਟਾਈਮ ਹੈ, ਪਰ 3 ਮਹੀਨੇ ਦੇ ਵਿੱਚ ਲਗਭਗ ਹੋ ਜੂਗਾ।
3 ਮਹੀਨਿਆਂ ਦੇ ਵਿੱਚ ਕਹਿ ਰਹੇ ਨੇ ਕਿ 3 ਮਹੀਨਿਆਂ ਦੇ ਵਿੱਚ ਜਿਹੜੀਆਂ ਸਾਰੀਆਂ ਪਾਈਪਾਂ ਉਹ ਅਸੀਂ ਪਾ ਦਿਆਂਗੇ। ਬਾਕੀ ਇਸ ਵਾਰਡ ਦੀ ਗੱਲ ਕੀਤੀ ਆ, ਮੇਰੇ ਯਾਦ ਹੈ ਜਦੋਂ ਵੋਟਾਂ ਮੰਗਣ ਆਏ ਤੇ ਸੀ 2022 ਦੇ ਵਿੱਚ, ਤਾਂ ਇਸ ਵਾਰਡ 'ਚ ਉਦੋਂ ਪ੍ਰੋਬਲਮ ਸੀ ਸਭ ਤੋਂ ਜ਼ਿਆਦਾ। ਇੱਥੇ ਲੋਕਾਂ ਇਕੱਠੇ ਹੋ ਕੇ ਕਿਹਾ ਸੀ ਕਿ ਸਾਡੇ ਪੀਣ ਵਾਲਾ ਪਾਣੀ ਆਉਂਦਾ ਨਹੀਂ, ਦੂਰ ਤੋਂ ਭਰ ਕੇ ਲਿਆਉਣਾ ਪੈਂਦਾ। ਸੋ ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਰਾ ਸ਼ਹਿਰ ਛੱਡ ਕੇ ਜਿਹੜਾ ਨੀਂਹ ਪੱਥਰ ਧਰਿਆ ਗਿਆ, ਸ਼ੁਰੂਆਤ ਕੀਤੀ ਗਈ ਹੈ, ਤਾਂ ਇੱਥੋਂ ਕੀਤੀ ਗਈ ਹੈ। ਸੋ ਇਸ ਕਰਕੇ ਬਰਾਬਰ ਹੋਇਆ ਕੰਮ ਸ਼ੁਰੂ ਕੀਤੀ ਹੈ।
ਬਚ ਗਏ ਸੀ ਜੀ।
ਠੀਕ ਹੈ।
ਮਰੇ ਪਏ ਆ ਜਮਾ।
ਅੱਛਾ, ਸ਼ਹਿਰ ਇੱਕ ਜਦੋਂ ਯਾਦ ਹੋਊਗਾ, ਸ਼ੁਰੂ ਦੇ ਵਿੱਚ ਮੈਂ ਇੱਥੇ ਦਿੱਤਾ ਨਾ ਫਾਇਰ ਬ੍ਰਿਗੇਡ, ਤੁਹਾਨੂੰ ਮੈਂ ਸਹੀ ਦੱਸਦਾ, ਤਾਂ ਮੈਨੂੰ ਲਹਿਰੇ ਵਾਲੇ ਕਹਿਣ ਲੱਗੇ ਜੀ, ਕਹਿੰਦੇ ਫਾਇਰ ਬ੍ਰਿਗੇਡ ਤਾਂ ਲਹਿਰੇ ਚਾਹੀਦਾ ਸੀ। ਮੈਂ ਕਿਹਾ ਬਾਈ ਖਨੌਰੀ ਵਾਲੇ ਕਹਿੰਦੇ ਇੱਥੇ ਚਾਹੀਦਾ ਸੀ। ਸੋ ਦੇਖੋ, ਆਪਾਂ ਸੈਂਟਰ ਦੇ ਵਿੱਚ ਕਿਉਂ ਚੁਣਿਆ?
ਕਿ ਇੱਥੇ ਜੇ ਰੱਬ ਨਾ ਕਰੇ ਲੋੜ ਪੈ ਜੇ ਤਾਂ ਲਹਿਰੇ ਨੂੰ ਵੀ ਮਸ਼ੀਨਾਂ ਜਾ ਸਕਦੀਆਂ ਤੇ ਖਨੌਰੀ ਵੀ ਜਾ ਸਕਦੀਆਂ। ਸੋ ਜਿੱਥੇ ਜਿਹੜੀ ਚੀਜ਼ ਦੀ ਲੋੜ ਹੈ, ਸਹੀ ਢੰਗ ਦੇ ਨਾਲ ਮੇਰੀ ਕੋਸ਼ਿਸ਼ ਇਹ ਹੈ ਵੀ ਉਹ ਚੀਜ਼ ਉੱਥੇ ਦਿੱਤੀ ਜਾਵੇ। ਔਰ ਇੱਥੇ ਜਿਵੇਂ ਵਾਟਰ ਵਰਕਸ ਦੀ ਗੱਲ ਤੇ ਹੁਣ ਦੇਖੋ 13 ਕਰੋੜ ਰੁਪਈਆ ਲੱਗਣਾ, ਕੋਈ ਛੋਟਾ ਅਮਾਉਂਟ ਨਹੀਂ ਹੈ। ਇੱਥੇ ਲੋੜ ਸੀ, ਖਨੌਰੀ ਲੋੜ ਸੀ, ਸੋ ਅਸੀਂ ਉੱਥੇ ਲਾਈ ਹੈ। ਸੋ ਜਿੱਥੇ ਜਿਹੜੀ ਚੀਜ਼ ਦੀ ਲੋੜ ਹੈ, ਹੁਣ ਤੇ ਮੁਹੱਲਾ ਕਲੀਨਿਕ ਸੀ ਇੱਥੇ, ਇੱਕ ਤਾਂ ਆਪਾਂ ਪਹਿਲਾਂ ਦਿੱਤਾ ਆਪਣਾ, ਉੱਥੇ ਚੱਲ ਰਿਹਾ। ਔਰ ਉਸ ਮੁਹੱਲਾ ਕਲੀਨਿਕ ਦੇ ਵਿੱਚ 150 ਮਰੀਜ਼ ਦੀ ਰੋਜ਼ ਔਸਤ ਆ, 150 ਮਰੀਜ਼ ਦੀ। ਔਰ ਮੁਹੱਲਾ ਕਲੀਨਿਕਾਂ ਦੀ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਐਡੀ ਡਿਮਾਂਡ ਹੈ। ਅਸੀਂ ਲੁਧਿਆਣੇ ਸ਼ਹਿਰ 'ਚ ਗਏ ਆ, ਵੋਟਾਂ ਹੋਈਆਂ ਸੀ ਪਿੱਛੇ, ਉੱਥੋਂ ਦੇ ਲੋਕਾਂ ਨੇ ਕੀ ਐਡੇ ਐਡੇ ਵੱਡੇ ਹਸਪਤਾਲ ਨੇ ਉੱਥੇ। ਜਦੋਂ ਅਸੀਂ ਮੁਹੱਲਿਆਂ ਦੇ ਵਿੱਚ ਵੋਟਾਂ ਮੰਗਣ ਦੇ ਲਈ ਗਏ ਤਾਂ ਉੱਥੋਂ ਦੇ ਲੋਕਾਂ ਨੇ ਕਿਹਾ ਕਿ ਜੀ ਸਾਡੇ ਮੁਹੱਲਾ ਕਲੀਨਿਕ ਖੋਲ੍ਹ ਦਿਓ। ਤਾਂ ਮੈਂ ਕਿਹਾ ਇੱਥੇ ਤਾਂ ਏਡੇ ਏਡੇ ਹਸਪਤਾਲ ਨੇ, ਇੱਥੇ ਕੀ ਕਰਨਾ? ਕਹਿੰਦੇ ਨਹੀਂ ਜੀ, ਜੋ ਮੁਹੱਲਾ ਕਲੀਨਿਕ ਦੀ ਗੱਲ ਹੈ ਉਹ ਕਿਤੇ ਹੈ ਨਹੀਂ। ਸੋ ਸਾਰੀ ਦਵਾਈ ਫਰੀ ਹੈ। ਤੇ ਹੁਣ ਦੂਜਾ ਮੁਹੱਲਾ ਕਲੀਨਿਕ ਹੈ ਜਿਹੜਾ, ਉਹ ਗੁਰੂ ਰਵਿਦਾਸ ਜੀ ਦਾ ਮੰਦਿਰ ਆ, ਆਪਣੇ ਇੱਧਰਲੇ ਪਾਸੋਂ ਨੇੜੇ ਪੈ ਜਾਊਗਾ, ਆ ਟੋਹਾਣਾ ਰੋਡ ਤੇ। ਹੁਣ ਅਸੀਂ ਦੂਜਾ ਮੁਹੱਲਾ ਕਲੀਨਿਕ ਉੱਥੇ ਖੋਲ੍ਹਣ ਜਾ ਰਹੇ ਹਾਂ। ਔਰ ਮੈਂ ਧੰਨਵਾਦ ਕਰਦਾ ਗੁਰੂ ਰਵਿਦਾਸ ਮੰਦਿਰ ਕਮੇਟੀ ਦਾ, ਜਿਨ੍ਹਾਂ ਨੇ ਉੱਥੇ ਜਗ੍ਹਾ ਵੀ ਦਿੱਤੀ। ਰੁਪਈਆ ਤਾਂ 25 ਲੱਖ ਸਰਕਾਰ ਨੇ ਲਾਉਣਾ ਉੱਥੇ, ਪਰ ਉੱਥੇ ਜ਼ਰੂਰਤ ਸੀ ਕਿਉਂਕਿ ਸਾਰਾ ਇੱਧਰਲਾ ਏਰੀਆ ਕਵਰ ਹੋ ਜਾਂਦਾ। ਸੋ ਸਾਰੀਆਂ ਉੱਥੇ ਦਵਾਈਆਂ, ਔਰ ਉਹਦੇ ਵਿੱਚ ਅਸੀਂ ਮੁਹੱਲਾ ਕਲੀਨਿਕ ਦੇ ਵਿੱਚ ਹੋਰ ਵੀ ਕਈ ਗੱਲਾਂ ਜੋੜਨ ਜਾ ਰਹੇ ਹਾਂ, ਹੋਰ ਇਲਾਜ ਵੀ ਉੱਥੇ ਹੋਣੇ ਨੇ। ਸੋ ਉਹ ਇੱਥੇ ਦੋ ਮੁਹੱਲਾ ਕਲੀਨਿਕ ਵੀ ਆਪਾਂ ਬਣਾਏ ਹੋਏ ਆ। ਤੇ ਰਾਸ਼ਨ ਡਿਪੂ ਦੀ ਗੱਲ ਕੀਤੀ ਹੈ, ਮੈਂ ਹੁਣੇ ਪੁੱਛ ਲੈਣਾ, ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਜੇ ਅਪਲਾਈ ਕੀਤਾ ਤਾਂ ਰਾਸ਼ਨ ਡਿਪੂ ਬਣ ਜਾਊਗਾ, ਨਹੀਂ ਜਿਹੜੀ ਸਪਲਾਈ ਹੈ ਉਹ ਜਿਸ ਤਰੀਕੇ ਦੇ ਨਾਲ ਵਾਰਡ ਦੇ ਲੋਕ ਚਾਹਣਗੇ ਉਸ ਤਰੀਕੇ ਨਾਲ ਮੈਂ ਸਪਲਾਈ ਕਰਾ ਦਾਂਗਾ। ਬਸ ਕੋਈ ਉਹਨੂੰ ਕਹੇ, ਉਦੋਂ ਤਾਂ ਕੋਈ ਕਹੇ ਜੀ ਮੈਨੂੰ ਇੱਥੇ ਲਾ ਦਿਓ, ਕੋਈ ਕਹੇ ਮੈਨੂੰ ਇੱਥੇ ਲਾ ਦਿਓ, ਤੇ ਕਰੀਬ ਸਾਰੇ ਅਸਤੀਫੇ ਦੇ ਗਏ। ਈਓ ਦੀ ਕਮੀ ਉੱਥੇ ਦੀ ਉੱਥੇ ਰਹਿ ਗਈ। ਹੁਣ ਜਿਹੜਾ ਇੱਥੇ ਈਓ ਹੈ ਉਹਦੇ ਲਈ ਵੀ ਚਾਰ ਕਮੇਟੀਆਂ ਨੇ, ਪਰ ਫਿਰ ਵੀ ਮੈਂ ਕੋਸ਼ਿਸ਼ ਕਰਦਾ ਕਿ ਕਿਸੇ ਨਾ ਕਿਸੇ ਢੰਗ ਦੇ ਨਾਲ ਇੱਕ ਦਿਨ, ਵੈਸੇ ਠੀਕ ਕਿਹਾ ਇਹਨੇ ਅਰੁਣ ਨੇ, ਇੱਕ ਦਿਨ ਤਾਂ ਘੱਟ ਤੋਂ ਘੱਟ ਹੋਣਾ ਹੀ ਚਾਹੀਦਾ। ਉਹ ਮੈਂ ਕਰਦਾ ਕੋਸ਼ਿਸ਼ ਤੇ ਇੱਕ ਦਿਨ ਆਪਾਂ ਇੱਥੇ ਜਿਹੜਾ ਉਹਦਾ ਨਿਸ਼ਚਿਤ ਕਰਾਂਗੇ। ਤੇ ਬਾਕੀ ਸੀਵਰੇਜ ਤੇ ਲਾਈਟ ਸਿਸਟਮ ਦੀ ਹੈ, ਇਹ ਸਾਰੀ ਪ੍ਰਪੋਜ਼ਲ ਬਣਾ ਕੇ ਭੇਜੀ ਹੋਈ ਹੈ ਕਮੇਟੀ ਵੱਲੋਂ। ਆ ਹੁਣ ਕਮੇਟੀ ਬਣ ਗਈ ਤੁਹਾਡੀ, ਨੋਟੀਫਿਕੇਸ਼ਨ ਹੋ ਗਿਆ, ਆ ਵੀ ਗਿਆ ਹੁਣ ਨੋਟੀਫਿਕੇਸ਼ਨ ਤੁਹਾਡੇ ਕੋਲੇ ਆ ਗਿਆ।
ਉਧਰੋਂ ਆ ਗਿਆ ਜੀ।
ਡਿਮਾਂਡ ਹੈ ਜਿਹੜੀ ਬਣ ਕੇ ਗਈ ਹੋਈ ਹੈ, ਉਹ ਹੁਣ ਕਮੇਟੀ ਦੀ ਜ਼ਿੰਮੇਵਾਰੀ ਇਹਨਾਂ ਦੀ ਹੋ ਜਾਂਦੀ, ਆਪੇ ਕਰ ਲੈਣਗੇ ਇਹ। ਇਹ ਗ੍ਰਾਂਟਾਂ ਜਿਹੜੀਆਂ ਆ ਜਾਣਗੀਆਂ ਹੁਣ ਇੱਥੇ, ਠੀਕ ਹੈ ਨਹੀਂ? ਬਾਕੀ ਜਿਹੜੇ ਦੇਖੋ, ਪੰਜਾਬ ਸਰਕਾਰ ਜਿਸ ਤਰ੍ਹਾਂ ਦੇ ਲੋਕਾਂ ਦੇ ਨਾਲ ਅਸੀਂ ਵਾਅਦੇ ਕੀਤੇ ਤੇ ਅਸੀਂ ਸਾਰੇ ਵਾਅਦੇ ਵੀ ਪੂਰੇ ਕਰ ਰਹੇ ਹਾਂ। ਜਿਸ ਤਰੀਕੇ ਦੇ ਨਾਲ ਲੋਕ ਚਾਹ ਰਹੇ ਨੇ, ਉਸੇ ਤਰੀਕੇ ਦੇ ਨਾਲ ਕੰਮ ਹੋ ਰਹੇ ਨੇ। ਆ ਤੁਸੀਂ ਬੈਠੇ ਹੋ, ਪਿੰਡਾਂ ਦੇ ਲੋਕ ਵੀ ਬੈਠੇ ਨੇ। ਅਸੀਂ ਕਿਹਾ ਸੀ ਕਿ ਟੇਲਾਂ ਤੇ ਪਾਣੀ ਪਹੁੰਚਾ ਦਿਆਂਗੇ, ਪਹੁੰਚਾਇਆ ਨਾ ਪਹੁੰਚਾਇਆ ਟੇਲਾਂ ਤੇ ਪਾਣੀ? ਕਿਉਂ ਜੀ? ਜਾਂ ਵਗਦਿਆਂ ਫੱਟ, ਕੋਈ ਪਾਣੀ ਦੀ ਕਮੀ ਨਹੀਂ ਹੈ। ਜੇ ਕਮੀ ਥੀ ਤਾਂ ਕੰਮ ਕਰਨ ਦੀ ਕਮੀ ਥੀ। ਪਾਣੀ ਉਹੀ ਹੈ, ਉਹੀ ਬਿਜਲੀ ਹੈ, ਸਭ ਕੁਝ ਉਹੀ ਹੈ, ਉਹੀ ਮੁਲਾਜ਼ਮ ਨੇ, ਸਭ ਕੁਝ ਚੱਲੀ ਜਾਂਦਾ। ਪਰ ਹੁਣ ਬਿਜਲੀ ਦਿਨੇ ਵੀ ਮਿਲਦੀ ਹੈ ਤੁਹਾਨੂੰ, ਬਿਜਲੀ ਵਾਧੂ ਵੀ ਮਿਲਦੀ ਹੈ, ਕਦੇ ਰਾਤ ਨੂੰ ਨਹੀਂ ਉੱਠ ਕੇ ਜਾਣਾ ਪੈਂਦਾ। ਨਹਿਰੀ ਪਾਣੀ ਲੋਕਾਂ ਦੇ ਸਾਰੇ ਦੇ ਖੇਤਾਂ ਨੂੰ ਲਾਤਾ। 20% ਪਾਣੀ ਸੀ ਜਿਹੜਾ ਪਹਿਲਾਂ ਯੂਟੀਲਾਈਜ਼ ਹੁੰਦਾ ਤੇ ਅੱਜ 60% ਲੋਕਾਂ ਦੇ ਖੇਤਾਂ ਨੂੰ ਪਾਣੀ ਲੱਗਿਆ। ਔਰ ਜਿੱਥੇ ਲੋਕਾਂ ਨੇ ਆਸ ਮੁਕਾ ਦਿੱਤੀ 38 38 ਸਾਲਾਂ ਤੋਂ, 30 30 ਸਾਲਾਂ ਤੋਂ, ਜਿੱਥੇ ਕਦੇ ਪਾਣੀ ਦੇਖਿਆ ਨਹੀਂ ਤੇ ਉੱਥੇ ਪਾਣੀ ਜਾ ਰਿਹਾ। ਸਾਰਾ ਇਲਾਕਾ, ਸਾਰਾ ਪੰਜਾਬ ਇਸ ਗੱਲ ਦੀ ਗਵਾਹੀ ਭਰਦਾ। ਤੇ ਹੁਣ ਜਿਹੜਾ ਕਰਨ ਜਾ ਰਹੇ ਹਾਂ ਅਸੀਂ, ਸਕੀਮਾਂ ਆਉਂਦੀਆਂ ਰਹਿੰਦੀਆਂ ਨੇ, ਪਰ ਮੈਂ ਇਹ ਕਹਿ ਸਕਦਾ ਕਿ ਜੋ ਸਰਕਾਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ, ਸਾਡੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਦੇ ਉੱਤੇ ਜੋ ਸਰਕਾਰ ਕਰ ਰਹੀ ਹੈ, ਸਹੀ ਨੀਅਤ ਦੇ ਨਾਲ ਕਰ ਰਹੀ ਹੈ, ਇਮਾਨਦਾਰੀ ਦੇ ਨਾਲ ਕਰ ਰਹੀ ਹੈ। ਹੁਣ ਪਹਿਲਾਂ ਕੇਂਦਰ ਦੀ ਸਰਕਾਰ ਨੇ, ਮੋਦੀ ਸਾਹਿਬ ਦੀ ਸਰਕਾਰ ਨੇ ਆਯੁਸ਼ਮਾਨ ਯੋਜਨਾ ਲਿਆਂਦੀ ਸੀ, ਪਤਾ ਸਾਰਿਆਂ ਨੂੰ? ਸਾਰੇ ਲੋਕ ਵਿਚਾਰੇ ਕਾਰਡ ਪਾਈ ਫਿਰਦੇ ਰਹੇ ਜੇਬਾਂ 'ਚ, ਜੇਬਾਂ 'ਚ ਕਾਰਡ ਸੀ ਤੇ ਹਸਪਤਾਲਾਂ 'ਚ ਕੋਈ ਵੜਨ ਨਹੀਂ ਦਿੰਦਾ ਸੀ, ਧੱਕੇ ਮਾਰ ਕੇ ਬਾਹਰ ਕੱਢੀ ਜਾਂਦੇ ਸੀ। ਤੇ ਜੇ ਕਿਤੇ ਕਿਸੇ ਇੱਕ ਅੱਧੇ ਨੂੰ ਲੈ ਲਿਆ, ਅੰਦਰ ਫੜ ਲਿਆ ਵੀ ਚਲੋ ਤੇਰਾ ਇਲਾਜ ਕਰ ਦਿੰਦੇ ਆ, ਤਾਂ ਦਵਾਈ 50,000 ਦੀ ਦੇਣੀ ਤੇ ਬਿੱਲ 5 ਲੱਖ ਦਾ ਬਣਾ ਕੇ ਆਪ ਹੀ ਸਾਰਾ ਕੁਝ ਕਰੀ ਜਾਂਦੇ ਸੀ। ਕਹਿਣ ਤੋਂ ਭਾਵ ਕਿ ਸਹੀ ਮਾਇਨਿਆਂ ਦੇ ਵਿੱਚ ਲੋਕਾਂ ਨੂੰ ਇਲਾਜ ਨਹੀਂ ਮਿਲਦਾ ਸੀ। ਪਰ ਹੁਣ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਹੈ ਕਿ 10 ਲੱਖ ਰੁਪਏ ਤੱਕ ਦਾ ਇੱਕ ਪਰਿਵਾਰ ਦਾ, 10 ਲੱਖ ਰੁਪਏ ਤੱਕ ਦਾ ਇੱਕ ਪਰਿਵਾਰ ਦਾ ਤੇ ਇੱਕ ਸਾਲ ਦੇ ਲਈ ਹੈ ਜਿਹੜਾ ਉਹ ਸਿਹਤ ਦਾ ਬੀਮਾ ਸ਼ੁਰੂ ਕਰਨਾ ਹੈ, ਪਾਸ ਕਰਤਾ। 1 ਅਕਤੂਬਰ ਨੂੰ ਸਾਰੇ ਲੋਕਾਂ ਦੀ ਜੇਬਾਂ ਦੇ ਵਿੱਚ ਅਸੀਂ ਕਾਰਡ ਪਾ ਦੇਣੇ ਨੇ, ਉਹ ਸਾਰੇ ਤੰਦਰੁਸਤ ਰਹਿਣ, ਖੁਸ਼ ਰਹਿਣ। ਪਰ ਜੇ ਲੋੜ ਪੈ ਜੇ ਤਾਂ ਕੋਈ ਤੁਹਾਨੂੰ ਮਨ੍ਹਾ ਨਹੀਂ ਕਰ ਸਕਦਾ, ਕਿਤੇ ਮਨਾਹੀ ਨਹੀਂ ਹੋ ਸਕਦੀ। ਔਰ 3 ਕਰੋੜ ਲੋਕਾਂ ਨੂੰ ਦੇਣਾ, ਭਾਵੇਂ ਕੋਈ ਗਰੀਬ ਹੈ ਤੇ ਭਾਵੇਂ ਕੋਈ ਅਮੀਰ ਹੈ।
ਆਮ ਆਦਮੀ
ਇਹ ਦਿੱਕਤ ਆ ਜਾਂਦੀ ਸੀ, ਕੌਣ ਅਮੀਰ ਹੈ ਜੀ, ਕੌਣ ਗਰੀਬ ਹੈ। ਇਹੀ ਫੈਸਲਾ ਅਫਸਰ ਆਪਦੀ ਮਰਜ਼ੀ ਕਰ ਲੈਂਦੇ ਸੀ, ਇਹੀ ਨਹੀਂ ਪਤਾ ਲੱਗਦਾ ਸੀ ਕਾਰਡ, ਇਸੇ ਗੱਲ 'ਚ ਉਲਝੇ ਰਹਿੰਦੇ ਸੀ। ਅੱਜ ਜਿਵੇਂ ਬਿਜਲੀ ਦੀ ਗੱਲ ਕੀਤੀ ਸੀ ਸਾਨੇ, ਹੁਣ ਪਿਛਲੀਆਂ ਸਰਕਾਰਾਂ ਨੇ ਵੀ ਕੀਤੀ ਸੀ, ਲਕੀਰਾਂ ਕਢਾ ਦਿੰਦੇ ਸੀ ਲੋਕਾਂ ਦੀਆਂ। ਜੇ ਐਸਸੀਆਂ ਨੂੰ ਦਿੱਤੀ ਸੀ ਤਾਂ ਲਿਆਓ ਜੀ ਸਰਟੀਫਿਕੇਟ, ਜਾਤੀ ਸਰਟੀਫਿਕੇਟ ਲਿਆਓ ਜੀ, ਫਿਰ ਤੁਹਾਡਾ ਲੋਡ ਚੈੱਕ ਕਰਾਂਗੇ ਜੀ, ਘਰੇ ਗੇੜਾ ਮਾਰਾਂਗੇ ਜੀ ਤੁਹਾਡੇ। ਤੇ ਕਈ ਲੋਕ ਤਾਂ ਵਿਚਾਰੇ ਛੱਡ ਹੀ ਦਿੰਦੇ ਸੀ ਕਿ ਆਮ ਬੰਦੇ ਦਾ ਸਰਟੀਫਿਕੇਟ ਨਹੀਂ ਬਣਦਾ ਸੀ। ਪਰ ਜਦੋਂ ਅਸੀਂ ਦਿੱਤੇ ਆ, ਦੱਸ ਦਿਓ ਤੁਸੀਂ ਮੈਨੂੰ, ਕਿਸੇ ਐਮਸੀ ਦੀ ਮੋਹਰ ਲਵਾਉਣੀ ਪਈ ਕਿਸੇ ਨੂੰ?
ਨਹੀਂ।
ਕਿਸੇ ਸਰਪੰਚ ਕੋਲੇ ਜਾਣਾ ਪਿਆ? ਵੱਡੇ ਛੋਟੇ ਦਾ ਕੰਮ ਹੀ ਮੁਕਾਤਾ, ਗੱਲ ਹੀ ਨਿਬੇੜਤੀ ਕਿ ਜਿਹੜਾ 600 ਯੂਨਿਟ ਤੋਂ ਘੱਟ ਕੰਜ਼ਿਊਮ ਕਰੇਗਾ ਕੋਈ ਬਿੱਲ ਨਹੀਂ ਹੈਗਾ, ਜ਼ੀਰੋ ਬਿੱਲ ਆਏ। ਤੇ ਜਦੋਂ ਜ਼ੀਰੋ ਬਿੱਲ ਆ ਗਏ ਸੀ, ਲੋਕ ਗੁਆਂਢੀਆਂ ਨੂੰ ਦਿਖਾਉਂਦੇ ਫਿਰਦੇ ਸੀ ਵੀ ਸਹੀ ਵੀ ਹੈ ਇਹ। ਸੋ ਇਸੇ ਤਰ੍ਹਾਂ ਹੁਣ ਕੀਤਾ ਕਿ ਨਹੀਂ ਉਸੇ 'ਚ ਉਲਝ ਕੇ ਰਹਿ ਜਾਂਦੇ ਸੀ, ਅਮੀਰ ਗਰੀਬ ਦੀ ਪਹਿਚਾਣ ਹੀ ਕਰਨੀ ਔਖੀ ਹੋ ਜਾਂਦੀ ਸੀ। ਕੋਈ ਕਹਿੰਦਾ ਜੀ ਮੈਂ ਤਾਂ ਗਰੀਬ ਹਾਂ, ਇਸੇ ਗੱਲ 'ਚ ਉਲਝ ਜਾਂਦੇ ਸੀ। ਸੋ ਗੱਲ ਮੁਕਾਤੀ। 3 ਕਰੋੜ ਲੋਕ ਨੇ ਪੰਜਾਬ ਦੇ, 3 ਕਰੋੜ ਦੇ 3 ਕਰੋੜ ਲੋਕਾਂ ਨੂੰ ਦੇਣਾ ਹੈ। ਔਰ 1 ਅਕਤੂਬਰ ਨੂੰ ਕਾਰਡ ਤੁਹਾਡੀਆਂ ਜੇਬਾਂ ਦੇ ਵਿੱਚ ਹੋਣਗੇ। ਫੈਸਲੇ। ਸੋ ਜਿਹੜੇ ਵਾਅਦੇ ਕੀਤੇ ਸੀ ਉਹ ਵੀ ਪੂਰੇ ਕੀਤੇ ਤੇ ਜਿਹੜੇ ਨਹੀਂ ਕੀਤੇ ਸੀ ਉਹ ਵੀ ਕੰਮ ਕੀਤੇ। ਔਰ ਆਉਣ ਵਾਲੇ ਸਮੇਂ ਦੇ ਵਿੱਚ 1.5 ਸਾਲ ਦੇ ਵਿੱਚ ਉਹ ਇਤਿਹਾਸਕ ਕੰਮ ਕਰਕੇ ਦੇਣੇ ਨੇ ਜਿਹੜੇ ਕਿਸੇ ਨੇ ਸੋਚੇ ਵੀ ਨਹੀਂ ਹੋਣਗੇ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਸਰਕਾਰ ਆ, ਇਹ ਤੁਹਾਡੀ ਸੇਵਾ ਦੇ ਲਈ ਹੈ। ਅਰੁਣ ਜਿੰਦਲ ਹੁਣ ਕਹਿ ਰਹੇ ਸੀ, ਕਹਿੰਦੇ ਅਗਲੀਆਂ ਵੋਟਾਂ, ਮੈਂ ਕਿਹਾ ਅਗਲੀਆਂ ਦੀ ਤਾਂ ਫੇਰ ਆ, ਪਹਿਲਾਂ ਤਾਂ ਅਸੀਂ ਹੁਣ 5 ਸਾਲ ਪੂਰੇ ਕਰੀਏ ਤੁਹਾਡੀ ਸੇਵਾ ਕਰਕੇ ਪੂਰੇ। ਕਿਉਂ ਦੇਖੋ, 5 ਸਾਲ ਤੁਸੀਂ ਵਿਸ਼ਵਾਸ ਕੀਤਾ ਸਾਡੇ ਤੇ। ਅਸੀਂ ਜਿੰਨਾ ਮਰਜ਼ੀ ਕੰਮ ਕਰੀ ਚੱਲੀਏ, ਜਿੰਨਾ ਮਰਜ਼ੀ ਕਰੀ ਚੱਲੀਏ, ਪਰ ਤੁਹਾਡਾ ਅਹਿਸਾਨ ਨਹੀਂ ਅਸੀਂ ਦੇ ਸਕਦੇ। ਜੋ ਕੁਛ ਹੈ ਤੁਹਾਡੇ ਕਰਕੇ।
ਅਹਿਸਾਨ ਤੁਹਾਡਾ ਵੀ ਹੈਗਾ ਜੀ।
ਨਹੀਂ, ਸਾਡਾ ਤਾਂ ਬਾਅਦ ਚ ਹੈ ਨਾ।
ਨਾ, ਨਾ, ਨਾ।
ਸਾਲ ਤੁਸੀਂ ਕੀਤਾ ਹੈ।
ਅਸੀਂ ਤਾਂ ਹਰ ਵਾਰੀ ਇਹ ਜਿਤਾ ਕੇ
ਉਹ ਅਸੀਂ ਤੇ ਹਮੇਸ਼ਾ ਮੈਂ ਕਹਿੰਦਾ ਹੁੰਨਾ, ਮੈਂ ਤਾਂ ਜੇ ਸਹੀ ਪੁੱਛੇ ਤਾਂ ਕਾਲਜ।